ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਆਪਣੇ ਪਥਮੇੜਾ ਗਊਸ਼ਾਲਾ ਦੇ ਵਿੱਚ ਦੂਸਰੇ ਵਲੌਗ ਦੇ ਵਿੱਚ। ਆਪਾਂ ਪਹਿਲਾ ਵਲੌਗ ਇੱਥੋਂ ਤੱਕ ਬਣਾਇਆ ਸੀਗਾ, ਹੁਣ ਅਗਲਾ ਵਲੌਗ ਇੱਥੋਂ ਆਪਾਂ ਸ਼ੁਰੂ ਕਰਾਂਗੇ। ਨਾਸ਼ਤਾ ਕਰ ਲਿਆ ਜੀ ਤੇ ਫਿਰ ਆਪਾਂ ਅਗਲਾ ਸਫ਼ਰ, ਕਿਉਂਕਿ ਜੀ ਇਹ 2-3, 3-4 ਕਿਲੋਮੀਟਰ ਦੇ ਵਿੱਚ ਬਣੀ ਹੋਈ ਆ। ਪੈਦਲ ਚੱਲ ਕੇ ਤਾਂ ਆਪਾਂ ਐਡਾ ਲੰਮਾ ਚੌੜਾ ਸਫ਼ਰ ਨਹੀਂ ਤੈਅ ਕਰ ਸਕਦੇ। ਤੇ ਤੁਹਾਡੇ ਨਾਲ ਆਪਾਂ ਗੱਡੀ ਦੇ ਵਿੱਚ ਹੀ ਇਹ ਵਲੌਗ ਬਣਨਗੇ। ਤੇ ਵੈਸੇ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਹਰ ਇੱਕ ਚੀਜ਼ ਵੈਸੇ ਦਿਖਾ ਤਾਂ ਨਹੀਂ ਸਕਦੇ, ਕਿਉਂਕਿ ਰਾਤ ਜਿੱਥੇ ਅਸੀਂ ਆਰਤੀ ਕੀਤੀ ਸੀ ਉਹ ਚੀਜ਼ ਵੀ ਤੁਹਾਡੀ ਮਿਸ ਹੋ ਗਈ ਆ, ਉਹ ਤੁਸੀਂ ਆ ਕੇ ਵੀ ਦੇਖ ਸਕਦੇ ਹੋ। ਫਿਰ ਕਿਤੇ ਪ੍ਰਮਾਤਮਾ ਨੇ ਚਾਹਿਆ ਤੇ ਆਪਾਂ ਜ਼ਰੂਰ ਦਰਸ਼ਨ ਕਰਾਵਾਂ ਵੀ ਆਰਤੀ ਹੁੰਦੀ ਆ ਉੱਥੇ। ਚਾਰ ਜਿੰਨੀਆਂ ਵੀ ਜਿਵੇਂ ਕਿਸੇ ਨਾ ਕਿਸੇ ਅੰਸ਼ ਚੋਂ ਗਾਵਾਂ ਚੰਗੀਆਂ ਹੁੰਦੀਆਂ, ਉਹਨਾਂ ਨੂੰ ਲਿਆ ਕੇ ਉਹਨਾਂ ਦੀ ਉੱਥੇ ਪੂਜਾ ਕੀਤੀ ਜਾਂਦੀ ਤੇ ਨਾਲੇ ਆਰਤੀ ਕੀਤੀ ਜਾਂਦੀ। ਤੇ ਆਰਤੀ ਵਾਲਾ ਜਿਹੜਾ ਸੀਨ ਮਿਸ ਹੋ ਗਿਆ, ਉਹ ਆਪਾਂ ਕੱਲ੍ਹ, ਕਿਉਂਕਿ ਸਾਨੂੰ ਕੱਲ੍ਹ ਇਹ ਨਹੀਂ ਸੀ ਪਤਾ ਵੀ ਇਹ ਵੀਡੀਓ ਬਣਾਉਣ ਦਿੰਦੇ ਆ, ਤੇ ਨਹੀਂ ਤਾਂ ਆਪਾਂ ਆਰਤੀ ਵਾਲੇ ਦੀ ਵੀ ਵੀਡੀਓ ਬਣਾ ਲੈਣੀ ਸੀ। ਇੱਥੇ ਵੀ ਗਊਆਂ ਰਹਿੰਦੀਆਂ ਨੇ, ਦੇਖੋ ਤੁਸੀਂ ਕਿੰਨੀਆਂ ਖੂਬਸੂਰਤ ਤੇ ਕਿੰਨੀਆਂ ਵਧੀਆ ਗਊਆਂ ਨੇ।
ਜੰਡ
ਬਹੁਤ ਜ਼ਿਆਦਾ ਸੇਫਟੀ ਹੈ।
ਜੰਡ ਵਾਹਣ ਬਹੁਤ ਹਨ।
ਹਾਂ, ਵਾਹਣ ਦਰਖਤ ਬਹੁਤ ਜ਼ਿਆਦੇ ਆ। ਨਾਸ਼ਤਾ ਕਰਨ 'ਚ ਇੰਨਾ ਕੁ ਮਜ਼ਾ ਆਇਆ, ਨਾਲ ਲੱਸੀ, ਚਲੋ ਇਹਨਾਂ ਦੀ ਸ਼ਾਸ਼ ਆ, ਆਪਣੀ ਲੱਸੀ ਆ ਪੰਜਾਬੀਆਂ ਦੀ, ਤੇ ਚੌਲਾਂ ਦੇ ਵਿੱਚ ਹਰ ਇੱਕ ਚੀਜ਼ ਪਾ ਕੇ ਉਹਨਾਂ ਨੇ ਨਾਸ਼ਤਾ ਕਰਵਾਇਆ ਜੀ। ਸੋਨੀ ਗਿੱਲ ਤੁਹਾਨੂੰ ਦੱਸੂਗਾ ਹੁਣ ਇਹਦੇ ਬਾਰੇ ਬੱਚੇ।
ਇਹ ਕਾਂਕਰੇਜ ਗਾਂ ਜੀ ਵਿੱਚ ਜ਼ਿਆਦਾਤਰ, ਸਭ ਤੋਂ ਜ਼ਿਆਦਾ ਕਾਂਕਰੇਜ ਆ ਤੇ ਸਾਹੀਵਾਲ ਵੀ ਹੈਗੀ ਆ। ਆਹ ਦੂਸਰਾ ਜਿਹੜਾ ਪੋਰਸ਼ਨ ਹੈ ਸਾਹੀਵਾਲ ਦਾ। ਤੇ ਇੱਥੇ ਲਗਭਗ ਇਸ ਗਊਸ਼ਾਲਾ 'ਚ ਇਸ ਸਮੇਂ 4000 ਗਾਂ ਮੌਜੂਦ ਆ। ਤੇ ਖਾਸ ਗੱਲ ਆ, ਹਸਪੀਟਲ ਬਹੁਤ ਆਧੁਨਿਕ ਆ ਇੱਥੇ, ਪੂਰੇ ਇੰਡੀਆ ਦਾ ਸਭ ਤੋਂ। ਆਪਰੇਸ਼ਨ ਥੀਏਟਰ, ਲੈਬ, ਸਕੈਨਿੰਗ ਗਾਵਾਂ ਦੀਆਂ, ਜਿਵੇਂ ਕੋਈ ਐਕਸੀਡੈਂਟ ਹੋ ਜਾਂਦੀਆਂ ਗਾਵਾਂ ਜਾਂ ਕੁਝ, ਤੇ ਉਹਨਾਂ ਸਾਰਿਆਂ ਦਾ ਪ੍ਰਬੰਧ ਬਹੁਤ ਜ਼ਿਆਦਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਆ ਛੋਟੇ ਬੱਚੇ ਬੈਠੇ ਨੇ, ਗਊਆਂ ਬੈਠੀਆਂ ਨੇ, ਤੇ ਤੁਹਾਨੂੰ ਇਹਨਾਂ ਦੇ ਦਿਖਾ ਦਈਏ। ਆ ਛੋਟੇ ਬੱਚੇ ਬੈਠੇ ਨੇ ਤੇ ਇਹ ਗਊ ਮਾਤਾ ਬੈਠੀਆਂ ਨੇ। ਬਹੁਤ ਹੀ ਸ਼ਾਨਦਾਰ ਢੰਗ ਨਾਲ ਗਊਸ਼ਾਲਾ ਦਾ ਜਿਹੜਾ ਪ੍ਰਬੰਧ ਆ, ਦਾਨ ਪਾਤਰ ਤੇ ਨਹੀਂ ਚੱਲਦਾ, ਗਊਸ਼ਾਲਾ ਦੀ ਕਮਾਈ ਦੇ ਸਾਧਨ ਵੀ ਬਹੁਤ ਵਧੀਆ ਬਣਾਏ।